ਨਾਬਾਲਗਾਂ ਦੇ ਵਾਹਨ ਚਲਾਉਣ ਤੇ ਪੁਲਿਸ ਸਖਤ ਹੈ। ਅੱਜ ਤੋਂ ਯਾਨੀ ਕਿ 1 ਅਗਸਤ ਤੋਂ ਸਰਕਾਰ ਵੱਲੋਂ 18 ਸਾਲ ਤੋਂ ਘੱਟ ਬੱਚਿਆਂ ਦੇ 2 ਅਤੇ 4 ਵੀਲਰ ਵਾਹਨ ਚਲਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਅਜਿਹੇ 'ਚ ਪੁਲਿਸ ਨੇ Amritsar ਵਿੱਚ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਤੇ ਨਜ਼ਰ ਰੱਖੀ। ਪ੍ਰਸ਼ਾਸਨ ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਾਹਨ ਨਾ ਦੇਣ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ Traffic ਨੂੰ ਪੂਰੀ ਜਿਹੜਾ ਬਿਲਕੁਲ ਸੁਚਾਰੂ ਢੰਗ ਨਾਲ ਚੱਲੇ, ਇਸ ਲਈ ਅੱਜ ਇਹ ਰਾਜਗੜ੍ਹ ਦੇ ਉੱਪਰ ਜਿਹੜਾ ਬ੍ਰਿਜ ਆ ਉੱਥੇ ਨਾਕਾ ਲਗਾਇਆ ਗਿਆ ਕਿ ਜਿਹੜੀ ਓਵਰ ਸਪੀਡ ਗੱਡੀਆਂ ਆ ਰਹੀਆਂ ਇੱਧਰ ਤੋਂ, ਉਹਨਾਂ ਦੇ ਚਲਾਨ ਜਿਹੜੇ ਜੀ ਕੱਟੇ ਜਾ ਰਹੇ ਆ। ਔਰ ਇਹਦੇ ਸਬੰਧ ਵਿੱਚ ਬਕਾਇਦਾ ਹੀ ਅਸੀਂ ਉੱਥੇ ਲਗਾਈ ਗਈ ਹੈ ਦੂਰਬੀਨ ਵਗੈਰਾ ਜਿਹਦੇ ਨਾਲ ਵੇਖਿਆ ਜਾਂਦਾ ਵਾ, ਰਡਾਰ ਜਿਹਨੂੰ ਕਹਿੰਦੇ ਆ, ਉਹਨੂੰ ਲਗਾਇਆ, ਫਿੱਟ ਕੀਤਾ ਗਿਆ ਵਾ।
ਰਡਾਰ।
ਜਿਹੜਾ ਵੀ ਉਹਦੇ ਵਿੱਚ ਆਉਂਦਾ ਵਾ ਓਵਰ ਸਪੀਡ, ਉਹਦਾ ਆਪਾਂ ਚਲਾਨ ਮੌਕੇ ਦਾ ਕਰ ਰਹੇ ਹਾਂ ਆਨਲਾਈਨ।
ਸ਼ਹਿਰ
ਸਰ, ਇਹ ਜਿਹੜੇ ਜਵਾਨ ਲੜਕੇ ਲੜਕੀਆਂ ਨੇ ਛੋਟੀ ਉਮਰ ਦੇ, ਕੀ ਕਹਿਣਾ ਜੀ ਉਹਨਾਂ ਨੂੰ, ਸੰਦੇਸ਼ ਕੀ ਹੈ ਜੀ?
ਉਹਨਾਂ ਨੂੰ ਸਾਡੇ ਵੱਲੋਂ ਇਹੋ ਹੀ ਸੰਦੇਸ਼ ਹੈ ਕਿ ਸਰਕਾਰ ਵੱਲੋਂ ਜਿਹੜਾ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ ਉਹਨਾਂ ਨੂੰ ਟੂ ਵੀਲਰ ਵਾਹਨ ਔਰ ਫੋਰ ਵੀਲਰ ਜਿਹੜੇ ਆ ਬਿਲਕੁਲ ਹੀ ਬੰਦ ਕੀਤੇ ਗਏ ਆ 1 ਅਗਸਤ ਤੋਂ। ਔਰ ਸਾਰਿਆਂ ਨੂੰ ਬੇਨਤੀ ਆ ਕਿ ਉਹ ਆਪਣੇ ਬੱਚਿਆਂ, ਮਾਪਿਆਂ ਨੂੰ ਵੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ। ਜੇਕਰ ਇਹ ਆਉਂਦੇ ਆ ਰੋਡ ਦੇ ਉੱਤੇ ਤੇ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਅੱਜ ਸਰ ਕਰੋ ਕਰੋ ਕਰੋ।
ਇਹ ਸਰ ਇਹ ਜਿਹੜਾ ਰਡਾਰ ਲੱਗਿਆ ਹੈ ਸ਼ਹਿਰ 'ਚ ਸਿਰਫ ਆਪਣਾ ਫਲਾਈਓਵਰ ਤੇ ਹੀ ਲੱਗਾ ਕਿ ਹੋਰ ਵੀ ਕਿਸੇ ਸਾਈਡ ਤੇ ਲੱਗਾ ਕੋਈ?
ਨਹੀਂ, ਇਹ ਮੇਨ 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 ਰੋਡ ਤੇ ਲੱਗਦਾ ਕਿਉਂਕਿ ਓਵਰ ਸਪੀਡ ਤੇ ਉੱਪਰ ਹੀ ਹੁੰਦੀ ਹੈ ਨਾ, ਲੋਕਲ ਤੇ ਹੁੰਦੀ ਨਹੀਂ।
ਜੀ ਹਾਂਜੀ। ਤੇ ਓਵਰ ਸਪੀਡ ਦਾ ਸਪੀਡ ਲਿਮਿਟ ਕੀ ਹੈਗੀ ਸਰ?
ਇਹਦੀ 50 ਹੈਗੀ ਆ, ਜਿਹੜਾ 50 ਪਲੱਸ ਜਾਏਗਾ ਫਿਰ ਉਹਦਾ ਰਡਾਰ ਦੇ ਵਿੱਚ ਕਾਊਂਟਿੰਗ ਆ ਜਾਂਦੀ ਆ, ਉਹਦੇ ਕਾਊਂਟਿੰਗ ਦੇ ਮੁਤਾਬਕ ਫਿਰ ਉਹਦਾ ਚਲਾਨ ਕੀਤਾ ਜਾਂਦਾ।
ਓਕੇ ਓਕੇ। ਚਲਾਨ
ਸਰ, ਚਲਾਨ ਕੱਟਣ ਦੇ ਨਾਲ ਨਾਲ ਸਾਰਿਆਂ ਨੂੰ ਸਮਝਾਇਆ ਵੀ ਜਾ ਰਿਹਾ ਜੀ।
ਬਿਲਕੁਲ ਜੀ, ਇਹਨਾਂ ਨੂੰ ਪੂਰੀ ਹਦਾਇਤ ਕੀਤੀ ਜਾ ਰਹੀ ਹੈ ਕਿ ਓਵਰ ਸਪੀਡ ਨਾ ਚੱਲੋ, ਜਿਹਦੇ ਨਾਲ ਕਿ ਐਕਸੀਡੈਂਟ ਨਾ ਹੋਵੇ ਕਿਸੇ ਦਾ, ਤੁਹਾਡਾ ਵੀ ਨੁਕਸਾਨ ਹੋ ਸਕਦਾ, ਦੂਸਰਿਆਂ ਦਾ ਵੀ ਨੁਕਸਾਨ ਹੁੰਦਾ ਵਾ।
ਇਕੱਲਾ ਓਵਰ ਸਪੀਡ ਦਾ ਹੀ ਹੋ ਰਿਹਾ ਜਾਂ ਬਾਕੀ ਕਾਲੀ ਫਿਲਮਾਂ ਜਾਂ ਹੋਰ?
ਸਾਰੇ ਦੇ ਚਲਾਨ, ਉਹ Traffic ਦੇ ਸਾਰੇ ਜਿੱਦਾਂ ਕੋਈ ਸੀਟ ਬੈਲਟ ਨਹੀਂ ਪਹਿਨ ਰਿਹਾ, ਹੈਲਮਟ ਨਹੀਂ ਪਹਿਨ ਰਿਹਾ, ਕਾਲੀ ਫਿਲਮਸ ਹੈ, ਜਾਲੀਆਂ ਲਗਾਈਆਂ ਹੋਈਆਂ ਵਾ, ਇਹ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਆ।
ਸਰਚ ਕਾਲੀ ਫਿਲਮ।